ਦੋਸਤੋ, ਇਸ ਵੇਲੇ ਹੈਗੇ Ludhiana ਸ਼ਹਿਰ ਦੇ PAU ਦੇ ਸਪੋਰਟਸ ਗਰਾਊਂਡ ਤੇ, ਜਿੱਥੇ ਤੁਹਾਨੂੰ ਦੱਸਦਾ ਕਿ ਸਕੂਲ ਦੇ ਬੱਚਿਆਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਪੀਟੀ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਹੁਣ ਜਿਹੜਾ ਵਾ ਡਾਂਸ ਪਰਫਾਰਮੈਂਸ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਉਸ ਤੋਂ ਇਲਾਵਾ ਇੱਥੇ ਗਿੱਧਾ ਤੁਹਾਨੂੰ ਦੇਖਣ ਨੂੰ ਕੱਲ੍ਹ ਮਿਲੇਗਾ, ਭੰਗੜਾ ਦੇਖਣ ਨੂੰ ਮਿਲੇਗਾ ਔਰ ਫੁੱਲ ਡਰੈਸ ਜਿਹੜੀ ਰਿਹਰਸਲ ਹੈ ਉਹ ਇਸ ਟਾਈਮ ਇੱਥੇ Ludhiana ਸ਼ਹਿਰ ਦੇ PAU ਦੇ ਸਪੋਰਟਸ ਗਰਾਊਂਡ ਦੇ ਵਿੱਚ ਕੀਤੀ ਜਾ ਰਹੀ ਹੈ। ਅਲੱਗ ਵੱਖ-ਵੱਖ ਸਕੂਲਾਂ ਦੇ ਜਿਹੜੇ ਬੱਚੇ ਨੇ, ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਫੁੱਲ Dress Rehearsal ਕਰਨ ਵਾਸਤੇ ਆਪਣੀ ਆਪਣੀ ਪਰਫਾਰਮੈਂਸ ਦੇ ਅਕੋਰਡਿੰਗ ਆਪਣੀ ਡਰੈਸਸ ਪਾ ਕੇ ਆਏ ਨੇ।
ਬੱਚਿਆਂ ਨੇ ਬਹੁਤ ਆਪਣੀ ਮਿਹਨਤ ਕੀਤੀ ਹੈ ਤੇ ਇਸ ਵਾਰੀ ਜਿਹੜੇ ਸਾਡੇ ਸਪੈਸ਼ਲ ਚਿਲਡਰਨ ਹੈ, ਉਹਨਾਂ ਦਾ ਹੁਨਰ ਅੱਗੇ ਲਾਉਣ ਲਈ ਅਸੀਂ ਉਹਨਾਂ ਤੋਂ ਇੱਕ ਸਪੈਸ਼ਲ ਆਈਟਮ ਕਰਾ ਰਹੇ ਨੈਸ਼ਨਲ ਐਂਥਮ ਦੀ, ਤੇ ਜਿਹੜੇ ਬੱਚੇ ਦੇਖ ਨਹੀਂ ਸਕਦੇ ਜਾਂ ਸੁਣ ਬੋਲ ਨਹੀਂ ਸਕਦੇ, ਉਹ ਇਹ ਆਈਟਮ ਪ੍ਰਿਪੇਅਰ ਉਹਨਾਂ ਨੇ ਕੀਤੀ ਹੈਗੀ ਹੈ। ਔਰ ਮੋਰ ਦੈਨ 1500 ਬੱਚਾ ਇੱਥੇ ਪਾਰਟਿਸਿਪੇਟ ਕਰ ਰਿਹਾ ਹੈਗਾ ਹੈ। ਸਿਕਿਉਰਿਟੀ ਪੱਖੋਂ ਵੀ ਪੂਰੇ ਇੰਤਜ਼ਾਮ ਕਰ ਦਿੱਤੇ ਗਏ ਹੈਗੇ ਹੈ। ਸਾਡੇ ਜਿਹੜੇ ਚੀਫ ਗੈਸਟ ਹੋਣਗੇ, ਉਹ ਸਾਡੇ ਲੋਕਲ ਗਵਰਨਮੈਂਟ ਮਿਨਿਸਟਰ ਸਰਦਾਰ ਬਲਕਾਰ ਸਿੰਘ ਜੀ, ਉਹ ਆਣਗੇ। ਐਂਡ ਬਾਕੀ ਸਾਡੀ ਤਿਆਰੀਆਂ ਮੁਕੰਮਲ ਹੈਗੀ ਹੈ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਹੈਪੀ ਇੰਡੀਪੈਂਡੈਂਸ ਡੇ ਵਿਸ਼ ਕਰਨਾ ਚਾਹੁੰਦੀ ਹਾਂ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਇਸ ਵੇਲੇ ਹੈਗੇ Ludhiana ਸ਼ਹਿਰ ਦੇ PAU ਦੇ ਸਪੋਰਟਸ ਗਰਾਊਂਡ ਤੇ, ਜਿੱਥੇ ਤੁਹਾਨੂੰ ਦੱਸਦਾ ਕਿ ਸਕੂਲ ਦੇ ਬੱਚਿਆਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਪੀਟੀ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਹੁਣ ਜਿਹੜਾ ਵਾ ਡਾਂਸ ਪਰਫਾਰਮੈਂਸ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਉਸ ਤੋਂ ਇਲਾਵਾ ਇੱਥੇ ਗਿੱਧਾ ਤੁਹਾਨੂੰ ਦੇਖਣ ਨੂੰ ਕੱਲ੍ਹ ਮਿਲੇਗਾ, ਭੰਗੜਾ ਦੇਖਣ ਨੂੰ ਮਿਲੇਗਾ ਔਰ ਫੁੱਲ ਡਰੈਸ ਜਿਹੜੀ ਰਿਹਰਸਲ ਹੈ ਉਹ ਇਸ ਟਾਈਮ ਇੱਥੇ Ludhiana ਸ਼ਹਿਰ ਦੇ PAU ਦੇ ਸਪੋਰਟਸ ਗਰਾਊਂਡ ਦੇ ਵਿੱਚ ਕੀਤੀ ਜਾ ਰਹੀ ਹੈ। ਅਲੱਗ ਵੱਖ-ਵੱਖ ਸਕੂਲਾਂ ਦੇ ਜਿਹੜੇ ਬੱਚੇ ਨੇ, ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਫੁੱਲ Dress Rehearsal ਕਰਨ ਵਾਸਤੇ ਆਪਣੀ ਆਪਣੀ ਪਰਫਾਰਮੈਂਸ ਦੇ ਅਕੋਰਡਿੰਗ ਆਪਣੀ ਡਰੈਸਸ ਪਾ ਕੇ ਆਏ ਨੇ। ਉਸ ਤੋਂ ਇਲਾਵਾ ਤੁਹਾਨੂੰ ਦੱਸ ਦਵਾਂ ਕਿ ਇਸ ਮੌਕੇ ਤੇ ਮੁੰਡਿਆਂ ਦੇ ਵੱਲੋਂ ਜਿਹੜਾ ਵਾ ਬਹੁਤ ਹੀ ਵਧੀਆ ਤਰੀਕੇ ਦਾ ਜਿਹੜਾ ਤੁਹਾਨੂੰ ਭੰਗੜਾ ਜਿਹੜਾ ਕੀਤਾ ਨਜ਼ਰ ਆਏਗਾ 15 ਅਗਸਤ ਨੂੰ ਲੈ ਕੇ ਫੁੱਲ ਡਰੈਸ ਦੇ ਵਿੱਚ, ਔਰ ਨਾਲ ਹੀ ਨਾਲ ਜਿਹੜਾ ਵਾ ਕੁੜੀਆਂ ਵੱਲੋਂ ਵੀ ਗਿੱਧਾ ਕੀਤਾ ਗਿਆ ਵਾ। ਇਸ ਤੋਂ ਇਲਾਵਾ ਕੀ ਕੁਝ ਖਾਸ ਰਿਹਾ, ਆਓ ਤੁਹਾਨੂੰ ਦਿਖਾਉਂਦੇ ਹਾਂ ਖਾਸ ਰਿਪੋਰਟ। किस प्रकार की मैम तैयारियां की गई हैं इस बार?
ਜਿੱਦਾਂ ਤੁਸੀਂ ਦੇਖਿਆ ਹੀ ਹੋਣਾ ਹੈ, ਬੱਚਿਆਂ ਨੇ ਬਹੁਤ ਆਪਣੀ ਮਿਹਨਤ ਕੀਤੀ ਹੈ ਤੇ ਇਸ ਵਾਰੀ ਜਿਹੜੇ ਸਾਡੇ ਸਪੈਸ਼ਲ ਚਿਲਡਰਨ ਹੈ, ਉਹਨਾਂ ਦਾ ਹੁਨਰ ਅੱਗੇ ਲਾਉਣ ਲਈ ਅਸੀਂ ਉਹਨਾਂ ਤੋਂ ਇੱਕ ਸਪੈਸ਼ਲ ਆਈਟਮ ਕਰਾ ਰਹੇ ਨੈਸ਼ਨਲ ਐਂਥਮ ਦੀ, ਤੇ ਜਿਹੜੇ ਬੱਚੇ ਦੇਖ ਨਹੀਂ ਸਕਦੇ ਜਾਂ ਸੁਣ ਬੋਲ ਨਹੀਂ ਸਕਦੇ, ਉਹ ਇਹ ਆਈਟਮ ਪ੍ਰਿਪੇਅਰ ਉਹਨਾਂ ਨੇ ਕੀਤੀ ਹੈਗੀ ਹੈ। ਤੇ ਉਸ ਤੋਂ ਇਲਾਵਾ ਮੋਰ ਦੈਨ 1500 ਬੱਚਾ ਇੱਥੇ ਪਾਰਟਿਸਿਪੇਟ ਕਰ ਰਿਹਾ ਹੈਗਾ ਹੈ। ਸਿਕਿਉਰਿਟੀ ਪੱਖੋਂ ਵੀ ਪੂਰੇ ਇੰਤਜ਼ਾਮ ਕਰ ਦਿੱਤੇ ਗਏ ਹੈਗੇ ਹੈ। ਸਾਡੇ ਜਿਹੜੇ ਚੀਫ ਗੈਸਟ ਹੋਣਗੇ, ਉਹ ਸਾਡੇ ਲੋਕਲ ਗਵਰਨਮੈਂਟ ਮਿਨਿਸਟਰ ਸਰਦਾਰ ਬਲਕਾਰ ਸਿੰਘ ਜੀ, ਉਹ ਆਣਗੇ। ਐਂਡ ਬਾਕੀ ਸਾਡੀ ਤਿਆਰੀਆਂ ਮੁਕੰਮਲ ਹੈਗੀ ਹੈ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਹੈਪੀ ਇੰਡੀਪੈਂਡੈਂਸ ਡੇ ਵਿਸ਼ ਕਰਨਾ ਚਾਹੁੰਦੀ ਹਾਂ। ਕਿੰਨੇ ਦਿਨ?
ਐਕਟੀਵਿਟੀ ਸਾਰੀ?
ਬਸ everything is complete. ਅੱਜ ਸਾਡੀ ਫੁੱਲ Dress Rehearsal ਸੀਗੀ, ਸੋ everything is complete. ਜੋ ਮਾਈਨਰ ਚੇਂਜਸ ਹੁੰਦੀਆਂ, ਜਿਹੜੀ ਸਾਨੂੰ ਪਤਾ ਲੱਗਦੀਆਂ ਫੁੱਲ Dress Rehearsal 'ਚ, ਉਹ ਅਸੀਂ ਕਰਾ ਚੁੱਕੇ ਹਾਂ। Thank you.
So sir, ਕਿਸ ਪ੍ਰਕਾਰ ਦੀ ਤਿਆਰੀਆਂ ਜਿਹੜੀਆਂ ਨੇ ਇਸ ਵੇਲੇ ਸਕੂਲਾਂ 'ਚ ਤੁਸੀਂ ਦੇਖ ਰਹੇ ਹੈਗੇ ਹੋ, ਕਿੰਨੇ ਸਕੂਲਾਂ ਦੇ ਬੱਚੇ ਆ ਰਹੇ, ਕੀ ਕੀ ਐਕਟੀਵਿਟੀਜ਼ ਦੇਖਣ ਨੂੰ ਮਿਲਣਗੀਆਂ ਔਰ ਕੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਤੁਹਾਡੇ?
ਹਾਂ, ਇਹਦੇ ਵਿੱਚ ਲਗਭਗ ਸਾਡਾ 2000 ਬੱਚਾ ਜਿਹੜਾ ਹੈਗਾ ਪਾਰਟੀਸਪੇਟ ਕਰ ਰਿਹਾ। ਵੱਖ-ਵੱਖ ਇਹਦੇ ਵਿੱਚ ਗਿੱਧਾ, ਭੰਗੜਾ, ਪੀਟੀ ਸ਼ੋਅ ਆ, ਤਿੰਨ ਸਾਡੇ ਕਲਚਰਲ ਆਈਟਮਸ ਹੈਗੀਆਂ ਤੇ ਬਲਾਈਂਡ ਬੱਚੇ ਜਿਹੜੇ ਸਾਡੇ ਐਤਕੀ ਵਾਰ ਪਹਿਲੀ ਵਾਰ ਸਤਿਕਾਰਯੋਗ ਡਿਪਟੀ ਕਮਿਸ਼ਨਰ ਮੈਡਮ ਜੀ ਨੇ ਜੋ ਰਾਸ਼ਟਰੀ ਗਾਇਨ ਜਿਹੜਾ ਹੈਗਾ ਉਹ ਕਰਨਗੇ ਬੱਚੇ। ਤਾਂ ਇਸ ਤਰ੍ਹਾਂ ਪੂਰੀ ਤਿਆਰੀ ਹੈ। ਅੱਜ ਫਾਈਨਲ ਰਿਹਰਸਲ ਸੀਗੀ, ਇਹਦੇ ਵਿੱਚ ਸਾਡੇ ਫੁੱਲ Dress Rehearsal ਸੀਗੀ, ਜਿਹਦੇ ਵਿੱਚ ਭੰਗੜਾ ਵਗੈਰਾ ਹੁੰਦਾ, ਉਹਦੀਆਂ ਪੱਗਾਂ ਕਰਕੇ ਅਸੀਂ ਉਸੇ ਦਿਨ ਹੀ ਪਾਉਂਦੇ ਆ। ਬਾਕੀ ਸਾਡੇ ਫੁੱਲ ਡਰੈਸ ਸੀ, ਵਧੀਆ ਰਹੀ ਅੱਜ।
ਤੇ ਹਦਾਇਤਾਂ ਕੀ ਅੱਗੇ ਜਾਰੀ ਕੀਤੀਆਂ ਗਈਆਂ ਸਕੂਲ ਵਾਲਿਆਂ ਨੂੰ?
ਸਕੂਲਾਂ ਨੂੰ ਹਦਾਇਤਾਂ ਹੀ ਇੱਕ ਤਾਂ ਸਮੇਂ ਸਿਰ ਆਉਣਾ, 7:30 ਵਜੇ ਇੱਥੇ ਪਹੁੰਚ ਜਾਣਾ, ਤੇ ਦੂਜੀਆਂ ਇਹ ਆ ਵੀ ਪੂਰੀ ਤਿਆਰੀ ਚ ਆਉਣਾ। ਕੱਲ ਫੇਰ ਰਿਹਰਸਲ ਚੱਲਣਗੀਆਂ ਸਾਡੀਆਂ, ਕੱਲ ਰਿਹਰਸਲ ਚੱਲਣਗੀਆਂ ਸਾਡੀਆਂ।
ਸਰ, 15 August ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਪ੍ਰਸ਼ਾਸਨ ਵੱਲੋਂ? Ludhiana ਦੀ ਗੱਲ ਕਰੀਏ, ਕੀ ਕੀ ਖਾਸ ਇੰਤਜ਼ਾਮ?
ਦੇਖੋ, 15 August ਦਾ ਬੜਾ ਇੰਪੋਰਟੈਂਟ ਦਿਨ ਹੈ। ਇਹਦੇ ਵਾਸਤੇ ਸਾਡੀ ਜਿਹੜੀ ਕਮਿਸ਼ਨਰੇਟ Ludhiana ਵੱਲੋਂ, ਮਾਨਯੋਗ ਕੁਲਦੀਪ ਚਹਿਲ ਸਰ ਸੀਪੀ ਸਾਹਿਬ ਵੱਲੋਂ ਜਿਹੜਾ ਅਸੀਂ ਪ੍ਰੋਪਰ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਹੋਏ ਆ, ਜਿਹਦੇ ਵਿੱਚ ਹਰ ਤਰ੍ਹਾਂ ਦੇ ਨਾਕੇ, ਪੈਟਰੋਲਿੰਗਸ ਤੇ ਮੈਕਸਿਮਮ ਫੋਰਸ ਜਿਹੜੀ ਹੈ ਫੀਲਡ ਦੇ ਵਿੱਚ ਅਸੀਂ ਜਿਹੜੀ ਆ ਉਹਦੀ ਮੂਵਮੈਂਟ ਰੱਖੀ ਹੈ। ਤੇ ਨੰਬਰ 2, ਬਾਕੀ ਜੋ ਪਰੇਡ ਦਾ ਇਵੈਂਟ ਹੈ, ਉਹਦੇ ਵਿੱਚ ਵੀ ਸਾਡੀ ਪ੍ਰੋਪਰ ਸਾਡੀਆਂ ਜਿਹੜੀਆਂ ਫੋਰਸ ਦੀਆਂ ਟੁਕੜੀਆਂ, ਉਹ ਉਹਨਾਂ ਦੀ ਪ੍ਰੋਪਰ ਰਿਹਰਸਲ ਹੋਣ ਤੋਂ ਬਾਅਦ ਜਿਹੜੀ ਉਹਨਾਂ ਦੀ ਪਰੇਡ ਤਿਆਰ ਹੈ। ਅੱਜ ਜਿਹੜੀ ਇੱਥੇ ਫਾਈਨਲ ਰਿਹਰਸਲ ਸੀ, ਉੱਥੇ ਆਪਾਂ ਸਟੇਡੀਅਮ 'ਚ ਹਾਜ਼ਰ ਹਾਂ।
Ludhiana ਸਿਟੀ ਨੂੰ ਕੁਝ ਸੀਲ ਪੁਆਇੰਟ ਕੁਝ ਬਣਾਏ ਗਏ, ਕੁਝ ਉੱਥੇ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਆ, ਕਿਸ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ?
ਪ੍ਰੋਪਰ ਸਿਟੀ ਸੀਲਿੰਗ ਨਾਕਾ ਸਾਡੇ ਬਣੇ ਹੋਏ ਆ। ਉਹਨਾਂ ਪੁਆਇੰਟਾਂ ਤੇ ਅਸੀਂ ਸਿਟੀ ਸੀਲਿੰਗ ਨਾਕਾ, ਸਾਡੇ ਪੀਸੀਆਰਾਂ ਦੇ ਪੁਆਇੰਟ, ਜਿਹੜੀ ਪੀਸੀਆਰ ਦੀ ਮੂਵਮੈਂਟ ਤੇ ਪਲੱਸ ਸਾਡੀ ਮੈਕਸਿਮਮ ਜਿਹੜੀ ਫੋਰਸ ਜਿੰਨੀ ਸਾਡੀ ਰਿਕੁਆਇਰਮੈਂਟ ਆ, ਉਹਦੇ ਮੁਤਾਬਿਕ ਜਿਹੜੀ ਫੋਰਸ ਅਸੀਂ ਸਾਰੇ ਕਮਿਸ਼ਨਰੇਟ ਦੇ ਏਰੀਆ ਤੇ ਪਲੱਸ ਜਿਹੜਾ ਪਲੇਸ ਆਫ ਫੰਕਸ਼ਨ ਦੇ ਵਿੱਚ ਜਿਹੜੀ ਆਊਟਰ ਕਾਰਡਨ ਤੇ ਉਹ ਸਾਰੀ ਅਸੀਂ ਫੋਰਸ ਜਿਹੜੀ ਹੈ ਪ੍ਰਬੰਧ ਕੀਤੇ ਹੋਏ ਆ, ਸਫੀਸ਼ੀਐਂਟ ਫੋਰਸ ਹੈ।
ਸਰ, ਐਕਸਟਰਾ ਫੋਰਸ ਵੀ ਕੁਝ ਤੈਨਾਤ ਕੀਤੀ ਗਈ ਹੈ?
ਨਹੀਂ, ਸਾਡੇ ਕੋਲ ਕਮਿਸ਼ਨਰੇਟ ਦੀ ਇਸ ਫੰਕਸ਼ਨ ਲਈ, ਕਿਉਂਕਿ ਇੱਥੇ ਆਪਣਾ ਸਾਡੇ ਮਿਨਿਸਟਰ ਬਲਕਾਰ ਸਿੰਘ ਸਰ ਆ ਰਹੇ ਹਨ ਤੇ ਉਹਦੇ ਕਰਕੇ ਜੋ ਉਹ ਸਿਕਿਉਰਿਟੀ ਅਰੇਂਜਮੈਂਟ ਦੀ ਲੋੜ ਹੈ, ਜੋ ਰਿਕੁਆਇਰਮੈਂਟ ਹੈ, ਉਹ ਸਾਡੇ ਕੋਲ ਹੈ ਔਰ ਸਫੀਸ਼ੀਐਂਟ ਅਸੀਂ ਜਿਹੜੀ ਫੋਰਸ ਹੈ ਡਿਪਲੋਏ ਕੀਤੀ।
ਸਰ, ਸ਼ਹਿਰ 'ਚ ਵੱਖ-ਵੱਖ ਜਗ੍ਹਾ ਤੇ ਸਮਾਗਮ ਹੋਣੇ, ਉੱਥੇ ਵੀ ਕੁਝ?
ਜਿਹੜੇ ਜਿਹੜੇ ਜਿੱਥੇ ਜਿੱਥੇ ਸਮਾਗਮ ਹੈ, ਉਸ ਮੁਤਾਬਿਕ ਪੁਆਇੰਟ ਡਿਊਟੀ ਲਗਾਈ ਗਈ ਹੈ।
ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।